ਕਿਉਰਾ, ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖ ਰਹੇ ਹੋ ਸਰਦਾਈ ਲਵਰ ਤੇ ਉੱਪਰੋਂ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਨਿੰਮ ਦਾ ਘੋਟਣਾ ਤੇ ਥੱਲੇ ਕੁੰਡਾ ਆ, ਪਰ ਇਹਨਾਂ ਦੇ ਕੋਲ ਨਿੰਮ ਦਾ ਘੋਟਣਾ ਵੀ ਆ ਤੇ ਨਾਲ ਜਿਹੜੀ ਆ ਬਿਜਲੀ ਵਾਲੀ ਮਸ਼ੀਨ ਆ ਜਿਹਦੇ ਨਾਲ ਸਰਦਾਈ ਬਣਾਉਂਦੇ ਆ। ਇਹ Takanini ਦੇ ਵਿੱਚ ਜਿਹੜੀ ਇੱਕ ਸਪੌਟ ਹੈਗਾ ਜਿੱਥੇ ਸਰਦਾਈ ਲਵਰ ਕਰਕੇ ਛੋਟਾ ਜਿਹਾ ਫੂਡ ਟਰੱਕ ਜਿਹੜਾ ਇੱਥੇ ਖੜਾ ਆ। ਅੱਜ ਤੁਹਾਨੂੰ ਉਹਦੇ ਬਾਰੇ ਥੋੜੀ ਜਾਣਕਾਰੀ ਦੇਣਗੇ ਸਰਦਾਰ ਗੁਰਜੀਤ ਸਿੰਘ, ਸੋ ਉਹਨਾਂ ਨਾਲ ਆਪਾਂ ਤੁਹਾਨੂੰ ਗੱਲਬਾਤ ਕਰਾਂਗੇ। ਜਦੋਂ ਪਾਪਾਕੁਰਾ ਤੋਂ Takanini ਵਾਲੀ ਸਾਈਡ ਨੂੰ ਤੁਸੀਂ ਆਨੇ ਆ, ਜਿੱਥੇ ਕਾਊਂਟਡਾਊਨ ਵੀ ਆ, ਮੈਕਡੋਨਲ ਆ, ਤੇ ਸੋ ਉਸ ਖੂੰਜੇ ਦੇ ਉੱਤੇ ਜਿਹੜੀ ਹੈਗੀ ਆ ਇਹ ਗੁੱਡ ਫਰੇ ਵਾਲਿਆਂ ਦੀ ਜਿਹੜੀ ਦੁਕਾਨ ਹੈਗੀ ਆ ਜਿੱਥੇ ਵੈਕਿਊਮ ਵਗੈਰਾ ਹੁੰਦੇ ਸੀ, ਅੱਜ ਤੋਂ ਮੇਰੇ ਖਿਆਲ ਬੰਦ ਹੋ ਗਈ ਆ ਹੁਣ ਉਹ। ਤੇ ਉਹਦੇ ਕਾਰਨਰ ਦੇ ਉੱਤੇ ਜਿਹੜੀ ਹੈ ਫੂਡ ਟਰੱਕ ਜਿਹੜਾ ਇਹ ਲੱਗਾ ਹੋਇਆ, ਤੁਸੀਂ ਬੋਰਡ ਤੋਂ ਜਿਵੇਂ ਦੇਖ ਰਹੇ ਆ। ਪਾਪਾ ਟੋਏ ਟੋਏ ਤੋਂ ਵੀ ਇੱਥੇ ਸਰਦਾਈ ਪੀਣ ਲੋਕ ਆਉਂਦੇ ਨੇ। ਸੋ ਜਿਹੜੇ ਉਹ ਜਵਾਨ ਖੜੇ ਨੇ ਉਹ ਵੀ ਪਾਪਾ ਟੋਏ ਤੋਂ ਆਏ ਆ। ਸੋ ਆਪਣੇ ਖਾਸ ਰਿਲੇਟਿਵ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਲਿਜਾ ਕੇ ਤੁਹਾਨੂੰ ਜਿੱਥੇ ਸਰਦਾਈ ਇਹ ਮੁਹੱਈਆ ਕਰਾ ਰਹੇ ਨੇ। ਤੇ ਦੇਖੋ ਤੁਸੀਂ ਫੂਡ ਟਰੱਕ ਦੇ ਉੱਤੇ ਜਿਹੜਾ ਆ ਸਿੱਖ ਅੰਪਾਇਰ ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਣੰਜਾ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਆ ਉਹ ਵੀ ਨਾਲ ਉਹਨਾਂ ਨੇ ਜਿੱਦਾਂ ਇੱਥੇ ਸਾਈਨੇਜ ਦੇ ਉੱਤੇ ਜਿੱਦਾਂ ਲਾਇਆ ਇੱਕ ਜਜ਼ਬਾ ਲੈਣ ਵਾਸਤੇ। ਤੇ ਇੱਥੇ ਕੀ ਕੀ ਹੈਗਾ? ਲੱਸੀ, ਬਟਰ ਮਿਲਕ, ਸ਼ਰਦਾਈ ਨਟ ਸ਼ੇਕਸ, ਕਾਲੇ ਛੋਲਿਆਂ ਦਾ ਸੂਪ, ਕੁਲਚੇ ਛੋਲੇ, ਦਹੀਂ ਭੱਲੇ। ਦਹੀਂ ਭੱਲੇ ਕਹਿੰਦੇ ਆਇਲ ਫ੍ਰੀ ਆ ਜੀ, ਇਹ ਭਾਫ ਦੇ ਨਾਲ ਬਣਾਉਂਦੇ ਨੇ, ਬੋਇਲ ਕਰਕੇ ਭਾਫ ਦੇ ਨਾਲ ਤਿਆਰ ਕਰਦੇ ਨੇ। ਜਿਹੜੀ ਰੇਟ ਲਿਸਟ ਵੀ ਇਹਨਾਂ ਨੇ ਲਾਈ ਆ ਤਾਂ ਕਿ ਕਿਸੇ ਨੂੰ ਆਈਡੀਆ ਪਹਿਲਾਂ ਹੀ ਲੱਗ ਜਾਵੇ ਕਿਹੜੀ ਚੀਜ਼ ਦਾ ਆਰਡਰ ਕਰਨਾ। ਲੱਡੂ ਕਰਾਰੇ ਤਾਂ ਮੈਂ ਹੁਣੇ ਖਾ ਕੇ ਹਟਿਆ। ਦਹੀਂ ਗੋਲ ਗੱਪੇ, ਦੇਸੀ ਘੀ ਲੱਡੂ, ਆਲੂ ਟਿੱਕੀ, ਖੋਆ ਪਿੰਨੀ, ਕੁਲਚਾ, ਬਲੈਕ ਛੋਲ, ਹਾਂਜੀ ਹਾਂਜੀ, ਕਾਲੇ ਛੋਲਿਆਂ ਦਾ ਜੂਸ ਜਿਹਨੂੰ ਕਹਿੰਦੇ ਆਪਾਂ, ਦਹੀਂ ਭੱਲੇ। ਮਿਹਨਤ ਜਿਹੜੀ ਆ ਕਿਸੇ ਵੀ ਖਿੱਤੇ ਦੇ ਵਿੱਚ ਹੋਵੇ, ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਮਿਹਨਤ ਜਿਹੜੀ ਆ ਜ਼ਰੂਰੀ ਆ। ਖੁਸ਼ੀਆਂ ਵੀ ਉਹੀ ਨੇ ਜਿਹੜੀਆਂ ਤੁਸੀਂ ਆਪ ਕਮਾਈਆਂ ਹੁੰਦੀਆਂ। ਖਾਸ ਤੌਰ ਦੇ ਉੱਤੇ ਜਿਹੜਾ ਨਿੰਮ ਦੇ ਘੋਟਣੇ ਦੀ ਮੈਂ ਗੱਲ ਕੀਤੀ ਹੈ, ਨਿੰਮ ਦਾ ਘੋਟਣਾ ਜੀ।
ਮੈਂ ਕਹਾਂਗਾ ਇਹਨਾਂ ਨੂੰ ਚਲਾ ਕੇ ਵੀ ਦਿਖਾ ਦਿੰਦੇ ਆ ਥੋੜ੍ਹੀ ਦੇਰ 'ਚ ਤੁਹਾਨੂੰ। ਤੇ ਇਹਦੇ ਵਿੱਚ ਜਿਹੜਾ ਡਰਾਈ ਫਰੂਟ ਸਾਰਾ ਪਾਇਆ ਜਾਂਦਾ। ਸਪੈਸ਼ਲ ਜਿਹੜੀ ਮਸ਼ੀਨ ਇੰਡੀਆ ਤੋਂ ਮੰਗਾਈ ਇਹਨਾਂ ਨੇ। ਸਰਦਾਰ ਗੁਰਜੀਤ ਸਿੰਘ ਇਸ ਵੇਲੇ ਜਿਹੜੀ ਸਰਵਿਸ ਦੇ ਉੱਤੇ ਆ ਜੀ, ਤਿਆਰ ਕਰ ਰਹੇ ਨੇ। ਛੋਟਾ ਟਰੱਕ ਆ, ਪਰ ਸਹੂਲਤ ਜਿਹੜੀ ਇਹਨਾਂ ਨੇ ਅੰਦਰ ਸਾਰੀ ਰੱਖੀ ਹੋਈ ਆ। ਫ੍ਰਿਜਰ ਵੀ ਹੈਗਾ, ਸਟਾਕ ਵੀ, ਪਾਣੀ, ਸਾਰਾ ਪ੍ਰਬੰਧ ਹੈਗਾ ਜੀ। ਇਹ ਆ ਜੀ ਸ਼ਰਦਾਈ, ਅਜੇ ਮੈਂ ਟੇਸਟ ਕਰਨੀ ਆ, ਦੇਖੋ ਕੀ ਕਰਾਂਦੇ ਆ। ਗੁਰਜੀਤ ਸਿੰਘ ਜੀ, ਨਾਲ ਨਾਲ ਦੱਸਿਓ ਹੁਣ ਕੀ ਬਣਾ ਰਹੇ ਤੁਸੀਂ ਜੀ?
ਇਹ ਆਪਾਂ ਜੀ ਆਪਣੇ ਮਾਲਵੇ ਦੇ ਸਪੈਸ਼ਲ ਦੇਸੀ ਕੁਲਚੇ ਬਣਾ ਰਹੇ ਹਾਂ ਜੀ, ਜਿਹਨੂੰ ਆਪਾਂ ਸਟੱਫ ਬਨ ਵੀ ਕਹਿ ਸਕਦੇ ਹਾਂ ਜੀ।
ਅੱਛਾ,
ਤੇ ਮੱਖਣ ਦੇ ਨਾਲ ਲਾ ਕੇ ਇਹਨਾਂ ਨੂੰ ਪੂਰਾ ਰਾੜ ਦਿੱਤਾ ਜੀ ਹੁਣ, ਤੇ ਇਸ ਤੋਂ ਬਾਅਦ ਹੁਣ ਇਹਨਾਂ ਦੀ ਸਟਫਿੰਗ ਕਰਾਂਗੇ ਜੀ।
ਹਾਂ,
ਤੇ ਸਟਫਿੰਗ ਤੋਂ ਉੱਪਰ ਇਹਨਾਂ ਆਲੂ ਪਾਏ ਹੋਏ ਆ ਜੀ, ਆਪਣਾ ਮਸਾਲਾ ਜੀ ਜਿਹੜਾ ਹਰੇਕ ਘਰ ਦੇ ਵਿੱਚ ਹੁੰਦਾ ਉਹੀ ਮਸਾਲੇ ਆ।
ਚਿੱਟੇ ਛੋਲੇ ਵਿੱਚ ਆਲੂ ਪਾਏ ਹੋਏ ਆ, ਮਸਾਲਾ ਉਹੀ ਮਸਾਲਾ ਪਾਉਂਦੇ ਆ,
ਇਹ ਕੋਈ ਸਪੈਸ਼ਲ ਵਾਲਾ ਮਸਾਲਾ ਨਹੀਂ ਜੀ ਕਿ ਜਿਹੜਾ ਅਸੀਂ ਸਪੈਸ਼ਲ ਬਣਾਈਦਾ ਜੀ, ਹਰ ਘਰ ਦੇ ਵਿੱਚ ਇਹ ਮਸਾਲੇ ਹੁੰਦੇ ਆ।
ਤੇ ਨਾਲ ਪਾਣੀ ਪੂਰੀ ਹੈ,
ਹਾਂਜੀ,
ਨਾਲ ਪੰਜਾਬੀ ਗਾਣੇ, ਮਿਊਜ਼ਿਕ ਚੱਲਦਾ ਜੀ।
ਥੋੜੇ ਹਿਲਾਈ ਜਾਈਏ।
ਜਿੰਨੇ ਵੀ ਦਰਸ਼ਕ ਦੇਖ ਰਿਹਾ, ਗੁਰਜੀਤ ਸਿੰਘ ਜੀ, ਮੈਂ ਬੇਨਤੀ ਕਰਾਂਗਾ ਤੁਸੀਂ ਸਾਰੇ ਪਾਪਾਕੋਰਾ, Takanini, ਮਨਰੇਵਾ, ਜਿੱਥੇ ਜਿੱਥੇ ਵੀ, ਕਿਉਂਕਿ ਅੱਜ ਕੱਲ੍ਹ ਸ਼ਾਮ ਵੇਲੇ ਤੁਸੀਂ ਲੇਟ ਫਿਨਿਸ਼ ਕਰਦੇ ਨੌ ਵਜੇ, ਸੋ ਸਾਰਿਆਂ ਨੂੰ ਸ਼ਾਮ ਤੋਂ ਪੰਜ ਆਫਟਰ ਆਵਰ ਜਿਹੜਾ ਡਿਊਟੀ ਤੋਂ ਬਾਅਦ ਵੀ ਆਉਣਾ ਬੜਾ ਸੌਖਾ। ਇੱਕ ਤਾਂ ਆਪਣਾ ਥੋੜ੍ਹਾ ਐਡਰੈਸ ਤੇ ਦੱਸ ਦਿਓ ਤੇ ਬਾਕੀ ਜਿਹੜੀਆਂ ਜਿਹੜੀਆਂ ਆਈਟਮਾਂ ਆ ਤੁਸੀਂ ਇੱਕੋ ਸਾਈਜ਼ ਦੱਸ ਦਿਓ ਸਾਰੀਆਂ ਨੂੰ, ਤਾਂ ਕਿ ਆਰਡਰ ਵੀ ਕਰ ਸਕਦੇ ਆ ਜਾਂ ਲੈ ਇੱਥੇ ਆਉਣਗੇ, ਤੇ ਸਾਰਾ ਵੇਰਵਾ ਦੇ ਦਿਓ ਕਿੱਦਾਂ ਜੀ।
ਧੰਨਵਾਦ, ਧੰਨਵਾਦ ਜੀ ਵਿਸ਼ਾਲਾ ਸਾਹਿਬ ਜੀ ਤੁਹਾਡੇ ਆਉਣ ਦਾ ਜੀ ਸਭ ਤੋਂ ਪਹਿਲਾਂ। ਤੇ ਆਪਾਂ ਇਹ ਸ਼ਰਦਾਈ ਲਵਰ ਜੀ, ਮੋਸਟਲੀ ਆਪਾਂ ਲੋਕਾਂ ਨੂੰ ਬਹੁਤ ਚੰਗਾ ਹੈਲਦੀ ਭੋਜਨ ਦੇਣ ਦੇ ਲਈ ਸ਼ੁਰੂ ਕੀਤਾ ਜੀ। ਸਪੈਸ਼ਲ ਇੰਡੀਆ ਤੋਂ ਨਿੰਮ ਦੇ ਘੋਟਣੇ ਦੇ ਨਾਲ ਤੇ ਪੱਥਰ ਦੇ ਨਾਲ ਰਗੜਾਈ ਕਰਕੇ ਇੱਥੇ ਸ਼ਰਦਾਈ ਤਿਆਰ ਕਰੀਦੀ ਆ ਜੀ। ਸ਼ਰਦਾਈ ਦੇ ਵਿੱਚ ਖਸਖਸ, ਬਦਾਮ, ਕਾਜੂ, ਛੋਟੀ ਇਲਾਇਚੀ, ਚਾਰ ਮਗਜ, ਪੰਪਕਿਨ ਸੀਡ, ਗੁਲਾਬ ਪੱਤੀ, ਮਿਸ਼ਰੀ ਪਾ ਕੇ ਜੀ, ਕਾਲੀ ਮਿਰਚ ਪਾ ਕੇ ਪੂਰਾ ਰਗੜਾ ਤਿਆਰ ਕਰੀਦਾ ਜੀ ਸਲੋ ਦੇ ਨਾਲ।
ਹੂੰ
ਤੇ ਉਸ ਤੋਂ ਬਾਅਦ ਆਪਣੇ ਕੋਲ ਹੈਲਦੀ ਆਈਟਮ ਹੈਗੀ ਆ ਜੀ ਆਇਲ ਫ੍ਰੀ ਅਸੀਂ ਦਹੀਂ ਭੱਲੇ, ਬਿਨਾਂ ਤੇਲ ਤੋਂ ਸਟੀਮਡ ਭੱਲੇ ਹੁੰਦੇ ਆ ਜੀ ਸਾਡੇ, ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਕੋਈ ਵੀ ਖਿਲਵਾੜ ਨਾ ਹੋਵੇ।
ਹੂੰ
ਤੇ ਕੁਲਚੇ ਆ ਜੀ ਆਪਣੇ ਕੋਲ ਦੇਸੀ ਬਨ ਮਾਲਵੇ ਦੇ ਜੀ, ਤੇ ਉਹ ਵੀ ਆਪਣਾ ਮੱਖਣ ਦੇ ਨਾਲ ਹੀ ਅਸੀਂ ਰਾੜ ਕੇ ਫਿਰ ਦੇਈਦੇ ਆ ਜੀ।
ਹੂੰ
ਤੇ ਦੇਸੀ ਘਿਓ ਦੇ ਵਿੱਚ ਤਿਆਰ ਕੀਤੀ ਹੋਈ ਜਲੇਬੀ ਹੁੰਦੀ ਹੈ ਜੋ ਫਰੈਸ਼ ਹੁੰਦੀ ਹੈ, ਕੋਈ ਫਰੋਜ਼ਨ ਨਹੀਂ, ਕੋਈ ਫਰਿੱਜ ਵਾਲਾ ਨਹੀਂ ਜੀ।
Very good.
ਤੇ ਉਸ ਤੋਂ ਬਾਅਦ ਆਪਣੇ ਕੋਲ ਪਾਵ ਭਾਜੀ ਹੈਗੀ ਆ ਜੀ। ਤੇ ਆਪਣੇ ਕੋਲ ਖੋਆ ਪੀ ਆਪ ਘਰੇ ਮਾਰ ਕੇ ਤਿਆਰ ਕਰੀਦਾ ਜੀ, ਤੇ ਖੋਇਆ ਪਿੰਨੀ ਮਿਲ ਜੂਗੀ ਜੀ ਆਪਾਂ ਨੂੰ। ਤੇ ਇਹਦੇ ਨਾਲ ਆਪਣੇ ਕੋਲ ਗੋਲ ਗੱਪੇ, ਦਹੀਂ ਭੱਲਾ ਚਾਟ ਜੀ। ਤੇ
ਅੱਛਾ, ਜੇ ਟੇਕ ਅਵੇ ਦਾ ਉਹ ਵੀ ਸਾਰਾ ਪ੍ਰਬੰਧ ਤੁਹਾਡੇ ਕੋਲ ਹੈਗਾ।
ਹਾਂਜੀ ਹਾਂਜੀ ਤੁਸੀਂ ਸਾਨੂੰ ਗੂਗਲ ਦੇ ਉੱਤੋਂ ਨੰਬਰ ਲੈ ਕੇ ਕਾਲ ਕਰ ਸਕਦੇ ਹੋ ਜੀ। ਟਿਕਟੋਕ, ਇੰਸਟਾਗ੍ਰਾਮ, ਸਨੈਪਚੈਟ ਹਰ ਜਗ੍ਹਾ ਤੇ ਹੈਗੇ ਆ ਜੀ। ਤੇ ਅਗਲੇ ਹਫਤੇ ਤੋਂ ਉਬਰ ਈਟ ਵੀ ਆਪਣੇ ਸਟਾਰਟ ਹੋ ਜੂਗੀ ਜੀ। ਤੇ ਤੇ ਉਹਦੇ ਤੇ ਟਾਈਮਿੰਗ ਜੀ ਐਟ the moment ਆਪਾਂ ਬੁੱਧਵਾਰ ਤੋਂ ਸ਼ੁੱਕਰਵਾਰ ਸ਼ਾਮੀ ਪੰਜ ਵਜੇ ਤੋਂ ਰਾਤੀ ਨੌ ਵਜੇ ਤੱਕ ਹੋਈਦਾ ਜੀ।
ਵੈਰੀ ਗੁੱਡ, ਬਹੁਤ ਵਧੀਆ ਜੀ। ਥੋੜ੍ਹੇ ਆਪਣੇ ਟਾਈਮਿੰਗ 'ਚ ਦੱਸ ਦਿਓ ਕਿਹੜੇ ਕਿਹੜੇ ਦਿਨ ਕਦੋਂ ਕਦੋਂ ਤੱਕ ਨੇ। ਹੂੰ
ਸ਼ਨੀ ਐਤਵਾਰ ਦੁਪਹਿਰੇ ਬਾਰਾਂ ਵਜੇ ਤੋਂ ਰਾਤੀ ਨੌ ਵਜੇ ਤੱਕ ਹੋਈਦਾ ਜੀ।
ਤੇ ਪੂਰੀਆਂ ਹੈਲਦੀ ਆਈਟਮਾਂ ਜੀ, ਕਿਸੇ ਦੇ ਨਾਲ ਕੋਈ ਸਿਹਤ ਦੇ ਨਾਲ ਕੋਈ ਖਿਲਵਾੜ ਨਹੀਂ, ਕੁਛ ਨਹੀਂ ਜੀ। ਤੇ ਮਿਹਨਤ ਜਾਰੀ ਆ ਜੀ, ਬਾਕੀ ਤੁਸੀਂ ਸਾਰੇ ਸਹਿਯੋਗ ਦਿਓ।
ਜ਼ਰੂਰ, thank you ਜੀ, ਕਿਉਂ ਮਿਹਨਤ ਤਾਂ ਕਰਨੀ ਜਿਹੜੀ ਆ ਹਰ ਇੱਕ ਦੇ ਅਹ, ਜਿਹੜੀ ਆ ਫਰਜ਼ ਹੀ ਬਣਦਾ, ਕਿਉਂਕਿ ਐਡੀ ਦੂਰੋਂ ਸੱਤ ਸਮੁੰਦਰੋਂ ਪਾਰ ਆਏ ਆ ਅਸੀਂ।
ਧੰਨਵਾਦ।
ਤੇ ਕੋਈ ਵੀ ਜਿਹੜਾ ਆ, ਅਹ, ਕਿੱਤਾ ਆ ਉਹ ਮਾੜਾ ਨਹੀਂ ਆ, ਲੇਕਿਨ ਜਿਹੜੀ ਮਿਹਨਤ ਮੰਗਦੀ ਆ। ਸੋ ਸਾਡਾ ਵੀ ਫਰਜ਼ ਬਣਦਾ ਇੱਕ ਦੂਜੇ ਦੀ ਸਪੋਰਟ ਕਰੀਏ। ਸੋ ਮੈਂ ਜਿੰਨੇ ਵੀ ਆਪਣਾ ਪੰਜਾਬੀ ਭਾਈਚਾਰਾ, ਇੰਡੀਅਨ ਭਾਈਚਾਰਾ, ਉਹਨਾਂ ਨੂੰ ਬੇਨਤੀ ਕਰਾਂਗਾ ਤੇ ਜਰੂਰ ਇੱਕ ਵਾਰੀ ਇੱਧਰ ਲੰਘਦੇ ਵੜਦੇ ਜਰੂਰ ਸਪੈਸ਼ਲ ਵੀ ਪਹੁੰਚੋ ਤੇ ਸ਼ਰਦਾਈ ਦਾ ਜਿਹੜਾ ਟੇਸਟ ਕਰੋ। ਸੋ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਹੀ ਜਿਹੜੇ ਸਾਰੇ ਬਿਜ਼ਨਸ ਚੱਲਦੇ ਆ, ਇੱਕ ਦੂਜੇ ਦੀ ਸਪੋਰਟ ਜਿਹੜੀ ਆ ਉਹ ਹੁੰਦੀ ਰਹੇ ਤਾਂ ਜ਼ਿਆਦਾ ਵਧੀਆ। ਸੋ ਅਖੀਰ ਦੇ ਵਿੱਚ ਫਿਰ ਮੈਂ ਇੱਕ ਵਾਰੀ ਦੱਸ ਦਵਾਂ ਜੀ, ਸ਼ਰਦਾਈ ਲਵਰ ਕਰਕੇ ਜਿਹੜੀ ਆ ਫੂਡ ਟਰੱਕ ਜਿਹੜਾ ਹੈ ਇਹ ਖੜਾ ਹੈਗਾ ਅ, Takanini ਵਾਲੇ ਜਿਹੜਾ ਕਾਊਂਟਰ ਆ ਉਹਦੇ ਬਿਲਕੁਲ ਸਾਹਮਣੇ। ਸੋ ਤੁਸੀਂ ਇੱਥੋਂ ਦੇਖ ਰਹੇ ਹੋ Takanini ਮੈਕਡੋਨਲਡ ਦੇ ਸਾਹਮਣੇ ਆ। ਸੋ ਪਾਰਕਿੰਗ ਦਾ ਕੋਈ ਇਸ਼ੂ ਨਹੀਂ ਹੈਗਾ। ਪਾਰਕਿੰਗ ਸਾਰੀ ਜਿਹੜੀ ਆ ਸ਼ਾਮ ਨੂੰ ਜਿਹੜੀ ਆ ਸਾਡੀ ਜਿਹੜੀ ਗੁੱਡ ਫਰੇਜ ਦੇ ਜਿਹੜੇ ਸਾਹਮਣੇ ਵਾਲੀ ਆ, ਸਾਰੀ ਪਾਰਕਿੰਗ ਜਿਹੜੀ ਇੱਥੇ ਵਿਹਲੀ ਹੁੰਦੀ ਆ। ਸੋ ਜ਼ਰੂਰ ਇੱਕ ਵਾਰੀ ਦਰਸ਼ਨ ਦਿਓ। Thank you ਤੁਹਾਡਾ।